ਇਸ ਤੀਰਥ ਵਿੱਚ ਤੂੰ ਰੋਜ਼ ਇਸ਼ਨਾਨ ਕਰਿਆ ਕਰ। ਜਿੱਥੇ ਅਸੀਂ ਤਨ ਕਰਕੇ ਬਾਹਰੀ ਇਸ਼ਨਾਨ ਕਰਦੇ ਹਾਂ, ਉੱਥੇ ਆਪਣੇ ਮਨ ਦਾ ਇਸ਼ਨਾਨ ਗੁਰੂ ਦੀ ਬਾਣੀ ਨਾਲ ਹੋਣਾ ਹੈ, ਗੁਰੂ ਦੇ ਗਿਆਨ ਨਾਲ ਹੋਣਾ ਹੈ। ਬਾਹਰੀ ਇਸ਼ਨਾਨ ਕਰਨ ਤੋਂ ਉਪਰੰਤ ਆਪਣੇ ਮਨ ਦਾ ਇਸ਼ਨਾਨ ਗੁਰੂ ਦੇ ਗਿਆਨ ਵਿੱਚ ਕਰਾਉਣਾ ਕਰੀਏ। ਗੁਰੂ ਦੇ ਗਿਆਨ ਵਿੱਚ ਆਪਣੇ ਮਨ ਦਾ ਚੁੰਬਾ ਲਵਾਈਏ। ਤੇ ਆਓ ਜੋ ਲੜੀਵਾਰ ਕਥਾ ਆਪਾਂ ਕਰ ਰਹੇ ਹਾਂ ਅਰਦਾਸ ਦੀ, ਤੇ ਵਚਨ ਚੱਲ ਰਿਹਾ ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਤੇ ਸਤਿਗੁਰੂ ਕਹਿੰਦੇ, ਹੋਏ ਪੁਰਾਣਾ ਕੱਪੜ ਪਾਟੈ, ਸੂਈ ਧਾਗਾ ਗੰਢੈ। ਮੇਰੇ ਸਾਹਿਬ ਕਹਿੰਦੇ ਜਿਹੜੇ ਕੱਪੜੇ ਦੀ ਉਦਾਹਰਨ ਦਿੱਤੀ ਹੈ, ਕੱਲ ਨੂੰ ਉਸਨੇ ਪਾਟ ਜਾਣਾ ਹੈ। ਜਿਹੜੇ ਗੰਢੇ ਹੋਏ ਕੱਪੜੇ ਹਨ, 15 ਦਿਨ ਕੱਟ ਜਾਣਗੇ, ਮਹੀਨਾ ਕੱਟ ਜਾਣਗੇ, ਇਸ ਤੋਂ ਵੱਧ ਨਹੀਂ। ਤੇ ਬਾਬਾ ਜੀ ਨੇ ਜਿਹੜੇ ਸੱਚ ਦੇ ਬੋਲ ਬੋਲੇ, ਹੋਏ ਪੁਰਾਣਾ ਕੱਪੜ ਪਾਟੈ, ਸੂਈ ਧਾਗਾ ਗੰਢੈ, ਮਾਹੋਂ ਪੱਖ ਕਿਉ ਚੱਲੈ ਨਾਹੀ, ਘੜੀ ਮੋਹਤ ਕਿਸ ਹੰਢੈ। ਸੱਚ ਪੁਰਾਣਾ ਹੋਵੈ ਨਾਹੀ, ਸੀਤਾ ਕਤੇ ਨ ਪਾਟੈ। ਜਿਹੜੇ ਰੱਬ ਦੇ ਚਰਨਾਂ ਵਿੱਚ ਜੁੜੇ ਹਨ ਉਹ ਕਦੀ ਵੀ ਟੁੱਟਦੇ ਨਹੀਂ। ਜਿਹੜੇ ਸਿਮਰਨ ਕਰਨਗੇ ਤੇ ਸੱਚ ਜਾਣੀ ਸੱਚ ਦੇ ਬੋਲ ਕਦੇ ਪਾਟਦੇ ਨਹੀਂ। ਐਲਨਾਬਾਦ ਦੀ ਧਰਤੀ ਹੈ, ਸ਼ਾਮ ਦਾ ਵੇਲਾ ਸੀ। ਭਾਈ ਲਾਲੋ ਦੇ ਘਰ ਬੈਠੇ ਹਨ। ਐਲਨਾਬਾਦ ਦੀ ਹਾਲਤ ਦੇਖੀ ਕਿ ਕੋਈ ਕਿਸੇ ਦੀ ਪਰਵਾਹ ਨਹੀਂ ਪਿਆ ਕਰਦਾ। ਆਵਾਜ਼ ਦਿੱਤੀ, ਮਰਦਾਨਿਆ ਰਵਾਬ ਛੇੜ। ਗੁਰੂ ਨਾਨਕ ਸਾਹਿਬ ਨੇ ਰਵਾਬ ਛੇੜ, ਬਾਣੀ ਆਈ ਹੈ। ਅੱਜ ਗੁਰੂ ਨਾਨਕ ਸਾਹਿਬ ਜੀ ਦੇ ਚਿਹਰੇ ਦਾ ਜਲਾਲ ਦੇਖਣ ਵਾਲਾ ਹੈ, ਕਿਉਂਕਿ ਖਾਲਸੇ ਦਾ ਓਹਲਾ ਨਿਕਲਣ ਲੱਗਿਆ ਹੈ, ਭਾਵ ਸੱਚ ਦੀ ਆਵਾਜ਼ ਨਿਕਲਣ ਲੱਗੀ ਹੈ।
ਜਦੋਂ ਰਬਾਬ ਛਿੜੀ ਤੇ ਅੱਜ ਬਾਬੇ ਦੇ ਚਿਹਰੇ ਦਾ ਕੁਝ ਵੱਖਰਾ ਜਿਹਾ ਨੂਰ ਸੀ। ਹਕੀਕਤ ਇਹ ਹੈ ਕਿ ਜਦੋਂ ਅੰਦਰ ਗੁਰੂ ਵਰਤਦਾ ਹੈ, ਉਦੋਂ ਚਿਹਰੇ, ਅੱਖਾਂ ਤੇ ਜ਼ਬਾਨ ਦੇ ਸ਼ਬਦ ਹੀ ਕੁਝ ਹੋਰ ਹੋ ਜਾਂਦੇ ਹਨ। ਤੇ ਅੱਜ ਬਾਣੀ ਜਦੋਂ ਉਤਰੀ ਤੇ ਬਾਬੇ ਨੇ ਸ਼ਬਦ ਕਹੇ, ਖਾਲਸੇ ਦਾ ਬੋਲਾ ਨਿਕਲਿਆ। ਜੇ ਬਾਬਾ ਜੀ ਉੱਥੇ ਮਲਕ ਭਾਗੋ ਨੂੰ ਕਹਿੰਦੇ ਹਨ ਕਿ ਕੋਈ ਨਹੀਂ, ਤੂੰ ਬੜਾ ਚੰਗਾ ਹੈ, ਕਿਹੜਾ ਕਹੇਗਾ ਕਿ ਮਾਈ ਕਾ ਲਾਲ, ਤੇਰੀਆਂ ਰੋਟੀਆਂ ਵਿੱਚ ਖੂਨ ਹੈ? ਉਹ ਕੌਣ ਕਹਿ ਸਕਦਾ ਹੈ? ਕਿਉਂਕਿ ਵੱਡੇ ਘਰਾਂ ਦੇ ਹਰ ਕੋਈ ਜਾਂਦਾ ਹੈ, ਹਰ ਕੋਈ ਉਹਨਾਂ ਦੀ ਸਲਾਹਤਾ ਕਰਦਾ ਹੈ, ਕਮਾਈ ਨਹੀਂ ਵੇਖਦਾ ਕਿ ਕਿਵੇਂ ਕਮਾਈ ਆ, ਪਰ ਮੇਰਾ ਗੁਰੂ ਕਮਾਈ ਵੇਖਦਾ ਹੈ। ਹੁਣ ਕੌਣ ਕਹੇ ਕਿ ਮਲਕ ਭਾਗੋ, ਤੇਰੀਆਂ ਰੋਟੀਆਂ ਵਿੱਚ ਖੂਨ ਹੈ, ਤੇਰੇ ਪੂੜਿਆਂ ਵਿੱਚ ਖੂਨ ਹੈ, ਖੂਨ ਦੀ ਕਮਾਈ ਹੈ। ਉਹ ਕੇਵਲ ਗੁਰੂ ਨਾਨਕ ਸਾਹਿਬ ਹੀ ਨੇ ਜੋ ਕਹਿ ਸਕਦੇ, ਸੱਚ ਦਾ ਬੋਲਾ ਜੋ ਬੋਲ ਸਕਦੇ ਨੇ ਕੇਵਲ ਗੁਰੂ ਨਾਨਕ ਸਾਹਿਬ। ਤੂੰ ਬੜਾ ਚੰਗਾ ਹੈ, ਕਿਹੜਾ ਕਹੇਗਾ ਕਿ ਮਾਈ ਦਾ ਲਾਲ, ਤੇਰੀਆਂ ਰੋਟੀਆਂ ਵਿੱਚ ਖੂਨ ਹੈ? ਕੇਵਲ ਗੁਰੂ ਨਾਨਕ। ਤੇ ਅਸੀਂ ਕਹਾਂਗੇ ਕੋਈ ਗੱਲ ਨਹੀਂ, ਪ੍ਰਸ਼ਾਦਾ ਛਕਣ ਦੇ ਕਰੀਏ, ਅਸੀਂ ਕੀ ਲੈਣਾ ਹੈ, ਕਿਰਤ ਜਿਹੜੀ ਮਰਜ਼ੀ ਕਰੇ। ਕਹਿਣ ਲੱਗੇ ਰੋਟੀ ਖਾਵਾਂਗੇ ਬਾਅਦ ਵਿੱਚ, ਪਹਿਲਾਂ ਦੱਸ ਕਿਰਤ ਕਿਹੜੀ ਕਰਦਾ ਹੈ? ਗੁਰੂ ਨਾਨਕ ਸਾਹਿਬ ਕਹਿੰਦੇ ਤੇਰੀ ਕਿਰਤ ਵਿੱਚ ਗਰੀਬਾਂ ਦਾ ਖੂਨ ਹੈ। ਉਹ ਕਹਿੰਦਾ ਹੈ ਇੱਕ ਪ੍ਰਸ਼ਾਦਾ ਛਕ ਲਓ, ਮੇਰੀ ਵੀ ਰਹਿ ਜਾਏਗੀ। ਕਹਿਣ ਲੱਗੇ ਉਹ ਤੇਰੇ ਘਰ ਦਾ ਪ੍ਰਸ਼ਾਦਾ ਨਹੀਂ ਛਕਣਾ, ਕਿਉਂਕਿ ਤੂੰ ਗਰੀਬਾਂ ਦਾ ਖੂਨ ਚੂਸਿਆ ਹੋਇਆ ਹੈ, ਤੇਰੀ ਆਪਣੀ ਖੂਨ ਪਸੀਨੇ ਦੀ ਕਮਾਈ ਨਹੀਂ, ਤੂੰ ਤਾਂ ਉਹਨਾਂ ਦਾ ਵੀ ਖੂਨ ਚੂਸਿਆ ਜਿਹੜੇ ਕਮਾਈ ਕਰਨ ਵਾਲੇ।
ਤੇਰੀ ਆਪਣੀ ਦਸਾਂ ਨੌਹਾਂ ਦੀ ਕਿਰਤ ਨਹੀਂ। ਤੇ ਜਦੋਂ ਸਤਿਗੁਰੂ ਨੇ ਇਦਾਂ ਦੇ ਬੋਲ ਬੋਲੇ, ਕਿੱਕਰ ਦੇ ਬੀਜ ਨੂੰ ਕਿੱਕਰ ਨਹੀਂ ਕਹਿੰਦੇ, ਅਸੀਂ ਕਿੱਕਰ ਦੇ ਬੀਜ ਨੂੰ ਅਸੀਂ ਫੁੱਲ ਬਣਾਉਣਾ ਚਾਹੁੰਦੇ ਹਾਂ ਕਈ ਵਾਰ, ਪਰ ਪਿਆਰਿਓ ਕੇਵਲ ਗੁਰੂ ਨਾਨਕ ਨੇ ਜੋ ਕਹਿੰਦੇ ਨੇ ਕਿੱਕਰਾਂ ਦੇ ਬੀਜ ਬੀਜ ਕੇ ਬਜੌਰ ਦੀਆਂ ਦਾਖਾਂ ਕਿੱਥੋਂ ਭਾਲਦਾ? ਜੈਸਾ ਬੀਜੈ ਸੋ ਲੁਨੈ ਕਰਮਾ ਸੰਧੜਾ ਖੇਤ। ਜਿਹੋ ਜਿਹਾ ਬੀਜੇਗਾ ਉਹੋ ਜਿਹਾ ਵੱਢਣਾ ਪੈਣਾ। ਤੇ ਪਿਆਰਿਆ, ਬੀਜਣ ਤੋਂ ਬਾਅਦ ਸੂਲਾਂ ਨਿਕਲਦੀਆਂ ਹਨ ਕਿੱਕਰਾਂ ਦਾ ਬੀਜ ਬੀਜ ਕੇ। ਖਾਣਾ ਸੌਖਾ ਹੈ, ਪਰ ਜਦੋਂ ਸੁਰਤੀ ਬਿਰਤੀ ਚੈੱਕ ਕਰੇਗਾ ਤੇ ਉੱਥੇ ਦੇਖੋ ਕੀ ਬੋਲਾ ਨਿਕਲਿਆ ਗੁਰੂ ਨਾਨਕ ਸਾਹਿਬ ਦਾ। ਸੱਚ ਦੀ ਕਮਾਈ ਨਹੀਂ ਸੀ ਅੰਦਰ, ਅੰਦਰ ਤੜਪਿਆ ਪਿਆ ਸੀ, ਭੁੱਜਿਆ ਪਿਆ ਸੀ ਅੰਦਰ। ਜੇ ਸ਼ਾਂਤੀ ਹੈ ਤੇ ਉਹ ਭਾਈ ਲਾਲੋ ਕੋਲ ਹੀ ਹੈ। ਜੇ ਅੰਦਰ ਦਾ ਆਨੰਦ ਹੈ, ਟਿਕਾ ਹੈ, ਖੇੜਾ ਹੈ, ਬਾਹਰੀ ਪੈਸਾ ਨਹੀਂ ਦਿਸਦਾ, ਬਾਹਰੀ ਘਰ ਬਾਰ ਨਹੀਂ ਦਿਸਦਾ, ਕੋਦਰੇ ਦਾ ਪ੍ਰਸ਼ਾਦਾ ਹੈ, ਪਰ ਜੇ ਅੰਦਰ ਚੈੱਕ ਕਰਨਾ ਤੇ ਭਾਈ ਲਾਲੋ ਜੀ ਕੋਲ ਜੋ ਸ਼ਾਂਤੀ ਹੈ, ਜੋ ਆਨੰਦ ਹੈ, ਉਹ ਤੇਰੇ ਕੋਲ ਨਹੀਂ। ਉਹਦਾ ਅੰਦਰ ਤੜਪਿਆ ਪਿਆ ਸੀ। ਭਾਈ ਲਾਲੋ ਜੀ ਸ਼ਾਂਤ ਨੇ, ਬੰਦਗੀ ਕਰਦੇ ਨੇ ਬੈਠ ਕੇ, ਤੇ ਉੱਥੇ ਫਿਰ ਬਚਨ ਉਚਾਰਿਆ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਉੱਥੇ ਭਾਈ ਲਾਲੋ ਦਾ ਜ਼ਿਕਰ ਕੀਤਾ। ਹੁਣ ਉਹਦੇ ਕੋਲ ਪੈਸਾ ਵੀ ਬਹੁਤ ਸੀ, ਚੰਗੇ ਪਦਾਰਥ ਵੀ ਸਨ, ਪਰ ਬਾਬੇ ਨੇ ਉੱਥੇ ਬਾਣੀ ਵਿੱਚ ਉਹਦਾ ਜ਼ਿਕਰ ਨਹੀਂ ਕੀਤਾ, ਕਿਉਂਕਿ ਉਹਦੇ ਤੇਰੇ ਕੋਲ ਪਿਆਰਿਆ ਅੰਦਰ ਦਾ ਆਨੰਦ ਨਹੀਂ, ਅੰਦਰ ਦਾ ਖੇੜਾ ਨਹੀਂ। ਜਿਹੜੀ ਛਾਪੜੀ ਵਿੱਚ ਬਹਿ ਕੇ ਭਾਈ ਲਾਲੋ ਰੱਬ ਦਾ ਨਾਮ ਲੈਂਦਾ, ਰੱਬ ਦੀ ਬੰਦਗੀ ਕਰਦਾ ਹੈ, ਉਹ ਪਿਆਰਿਆ, ਧੰਨ ਧੰਨ ਹੈ ਫਕੀਰਾ ਤੇਰੀ ਛਪੜੀ, ਹਰੀ ਦੇ ਗੁਣ ਗਾਉਣ ਵਾਲਿਆ। ਤੇਰੀ ਛਪੜੀ ਵੀ ਕੱਖਾਂ ਕਾਨਿਆਂ ਦੀ ਧੰਨ ਹੈ, ਜਿੱਥੇ ਬੈਠ ਕੇ ਤੂੰ ਹਰੀ ਦੀ, ਖੁਦਾ ਦੀ, ਪਰਮਾਤਮਾ ਦੀ ਇਬਾਦਤ ਕਰਦਾ ਪਿਆ ਹੈ। ਪਾਪ ਕੀ ਜੰਜ ਲੈ ਕਾਬਲੋ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਕਹਿਣ ਲੱਗੇ ਪਾਪ ਦੀ ਜੰਜ ਦਾ ਲਾੜਾ ਆ ਰਿਹਾ ਹੈ, ਤੇ ਲਾੜੇ ਕੇਵਲ ਦੌਲਤ ਨਹੀਂ ਮੰਗਦੇ। ਕਹਿਣ ਲੱਗੇ ਥੱਕੇ ਨਾਲ ਇਥੋਂ ਦੀਆਂ ਇਸਤਰੀਆਂ ਦਾ ਦਾਨ ਮੰਗੇਗਾ। ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਕਾਜੀਆਂ ਬਾਹਮਣਾ ਕੀ ਗੱਲ ਥੱਕੀ, ਅੰਗਦ ਬੜੈ ਸਤਾਨ ਵੇ ਲਾਲੋ। ਖੂਨ ਕੇ ਸੋਹਿਲੇ ਗਾਵੀਐ, ਨਾਨਕ ਰਤ ਕਾ ਕੁੰਗ ਪਾਏ ਵੇ ਲਾਲੋ। ਉਥੇ ਲਾਲੋ ਜੀ ਨੂੰ ਪੁੱਛਦਾ ਹੈ, ਬਾਬਾ ਇਹ ਕੀ ਸ਼ਬਦ ਪਿਆ ਕਹਿੰਦਾ ਹੈ? ਕਹਿਣ ਲੱਗੇ ਮੇਰੀ ਗੱਲ ਸੱਚ ਜਾਣੀ, ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸਮਾਲਸੀ ਬੋਲੋ। ਵੇਲੇ ਸਿਰ ਬੋਲੇ ਹੋਇਆ ਸੱਚ ਹੀ ਖਾਲਸੇ ਦਾ ਬੋਲਾ ਹੈ, ਉਸ ਦਾ ਰੋਜ਼ ਅਸੀਂ ਧਿਆਨ ਕਰਦੇ ਹਾਂ। ਕੀ ਕਹਿੰਦੇ ਆ? ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ ਵਾਹਿਗੁਰੂ। ਤੇ ਕੱਲ ਇੱਕ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਕੀਤੀ ਸੀ ਕਿ ਬੋਲਣ ਦਾ ਕੰਮ ਜ਼ਬਾਨ ਦਾ ਹੈ, ਤੇ ਜਿਸ ਨੂੰ ਅਸੀਂ ਜੀਭ ਵੀ ਕਹਿੰਦੇ ਹਾਂ, ਸਤਿਗੁਰੂ ਜੀ ਨੇ ਕਿਹਾ ਕਿ ਬੋਲ ਵਾਲੇ ਦਾ ਅਰਥ ਹੈ ਉਹ ਬੋਲ ਜਿਨ੍ਹਾਂ ਤੋਂ ਉੱਪਰ ਹੋਰ ਕੋਈ ਵੀ ਸ਼ਬਦ ਨਾ ਹੋਵੇ। ਉਸ ਬੋਲ ਦਾ ਭਾਵ ਕੇਵਲ ਸਰੀਰਕ ਤੌਰ ਤੇ ਉੱਚੀ ਬੋਲਣਾ ਨਹੀਂ, ਇਹ ਉਹ ਬੋਲ ਹੈ ਜਿਹੜਾ ਇੱਕ ਵਾਰੀ ਕੋਈ ਬੋਲ ਜਾਏ ਤੇ ਮੁੱਦਤਾਂ ਤੱਕ ਲੋਕ ਉਸ ਦੇ ਬੋਲੇ ਹੋਏ ਬੋਲਾਂ ਨੂੰ ਕਮਾ ਕੇ ਆਪਣੀ ਜ਼ਿੰਦਗੀ ਵਿੱਚ ਕਮਾਉਂਦੇ ਨੇ। ਤੇ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਰਸਨਾ ਤੋਂ ਜਿਹੜੇ ਬੋਲ ਬੋਲੇ ਹਨ, ਉਹ ਬੋਲ ਅੱਜ ਵੀ ਜਗਤ ਕਹਿੰਦਾ ਹੈ ਕਿ ਤੇ ਸਭ ਤੋਂ ਸ਼੍ਰੋਮਣੀ ਬੋਲ ਹਨ। ਤੇ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਗੁਰੂ ਅਮਰਦਾਸ ਜੀ ਫਰਮਾਉਂਦੇ ਹਨ ਕਿ ਜਿਹੜੇ ਲੋਕ ਆਪਣੇ ਕੰਨਾਂ ਨਾਲ ਸੱਚ ਨੂੰ ਸੁਣਦੇ ਹਨ ਤਾਂ ਕੁਦਰਤੀ ਤੌਰ ਤੇ ਉਹਨਾਂ ਦੇ ਬੋਲੇ ਵੀ ਸੱਚ ਨਾਲ ਭਿੱਜੇ ਨਿਕਲਦੇ ਹਨ।
ਜੋ ਕੁਝ ਉਹ ਆਪਣੇ ਕੰਨਾਂ ਨਾਲ ਸੁਣਦੇ ਪਏ ਹਨ, ਉਸ ਨੂੰ ਆਪਣੀ ਰਸਨਾ ਨਾਲ ਲੋਕਾਂ ਤੱਕ ਪਹੁੰਚਾਉਂਦੇ ਹਨ। ਸਾਹਿਬ ਨੇ ਉੱਥੇ ਸ਼ਬਦ ਵਰਤੇ, ਏ ਸਰਬਨੋ ਮੇਰਿਓ ਸਾਚੇ ਸੁਣਨੈ ਨੌ ਪਠਾਏ। ਜੇ ਤੂੰ ਸੱਚ ਦਾ ਬੋਲਬਾਲਾ ਕਰਨਾ ਚਾਹੁੰਦਾ ਹੈ ਤਾਂ ਪਹਿਲਾਂ ਆਪਣੇ ਕੰਨਾਂ ਨੂੰ ਸੱਚ ਸੁਣਨ ਦੀ ਬਾਦੀ ਪਾ। ਜੇ ਕੋਈ ਇਹ ਕਹੇ ਕਿ ਮੈਂ ਜ਼ਬਾਨ ਤੋਂ ਸੱਚ ਬੋਲਦਾ ਪਿਆ ਹਾਂ, ਤੇ ਜੇ ਕੋਈ ਆਪ ਤੇਰੀ ਜ਼ਿੰਦਗੀ ਬਾਰੇ ਸੱਚ ਬੋਲਣ ਦਾ ਯਤਨ ਕਰੇ ਤੇ ਤੂੰ ਉਸ ਦੀ ਜ਼ਬਾਨ ਨੂੰ ਬੰਦ ਕਰਨਾ ਚਾਹੇ ਤੇ ਆਪਣੀ ਜ਼ਬਾਨ ਤੋਂ ਬੋਲਣਾ ਚਾਹੇ, ਤਾਂ ਇਹ ਸੱਚ ਦੇ ਬੋਲ ਵਾਲੇ ਨਹੀਂ ਹੁੰਦੇ। ਜੇ ਸੱਚ ਸੁਣ ਸਕੇਗਾ ਤਾਂ ਫਿਰ ਸੱਚ ਦਾ ਬੋਲਾ ਤੇਰੇ ਅੰਦਰੋਂ ਨਿਕਲੇਗਾ। ਸਾਚੇ ਸੁਣਨੈ ਨੌ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ। ਬੋਲਦੀ ਜ਼ਬਾਨ ਪਈ ਹੈ, ਸੁਣਦੇ ਕੰਨ ਪਏ ਹਨ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਹਨ ਕਿ ਜਦੋਂ ਤੂੰ ਕੰਨ ਨਾਲ ਸੁਣੇਗਾ ਤਾਂ ਗੁਰੂ ਕੇ ਸਿੱਖਾ ਤੇਰੀ ਰਸਨਾ ਸਵਾਦ ਆਏਗਾ, ਤੇ ਫਿਰ ਉਹ ਰਸਨਾ ਵੀ ਸੱਚ ਦੇ ਬੋਲ ਬੋਲੇਗੀ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਹਨ, ਕਰ ਕਿਰਪਾ ਕਿਲਬਖ ਕੱਟੇ ਗਿਆਨ ਅੰਜਨ ਸਾਰਿਆ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸਵਾਰਿਆ। ਉਹਨਾਂ ਦੇ ਬੋਲੇ ਨੂੰ ਗੁਰੂ ਨੇ ਇੰਨਾ ਕੁ ਸਵਾਰ ਦਿੱਤਾ ਹੈ ਕਿ ਉਹਨਾਂ ਦੇ ਬੋਲ ਤੋਂ ਉੱਚਾ ਹੋਰ ਕੋਈ ਵੀ ਬੋਲ ਨਹੀਂ। ਜਿਨ੍ਹਾਂ ਨੇ ਬੋਲੇ ਸਦਾ ਕਾਇਮ ਰਹਿਣੇ ਹਨ, ਉਹਨਾਂ ਉੱਪਰ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਹਨ ਕਿ ਗੁਰੂ ਦੀ ਬਖਸ਼ਿਸ਼, ਗੁਰੂ ਦੀ ਕਿਰਪਾ ਦੇ ਧਾਰਨੀ ਉਹ ਬਣਦੇ ਹਨ ਜਿਹੜੇ ਆਪਣੇ ਜ਼ਿੰਦਗੀ ਵਿੱਚ ਸਦਾ ਸੱਚ ਨੂੰ ਲੈ ਕੇ ਆਉਂਦੇ ਹਨ। ਤੇ ਪਿਆਰਿਓ, ਸੱਚ ਸਭ ਤੋਂ ਵੱਡਾ ਕੀ ਹੈ? ਗੁਰੂ ਦੀ ਬਾਣੀ। ਜਦੋਂ ਅਸੀਂ ਸੱਚ ਨਾਲ ਜੁੜ ਜਾਵਾਂਗੇ ਤੇ ਆਪਾਂ ਪੜ੍ਹਦੇ ਹਾਂ ਬਚਨ, ਸੱਚ ਖੰਡ ਬਸੈ ਨਿਰੰਕਾਰ। ਜਦੋਂ ਸੱਚ ਦਾ ਅਸੀਂ ਹਿੱਸਾ ਬਣ ਜਾਵਾਂਗੇ, ਖੰਡ ਦਾ ਭਾਵ ਹਿੱਸਾ, ਸੱਚ ਦਾ ਹਿੱਸਾ ਬਣ ਜਾਵਾਂਗੇ ਤੇ ਸਾਡੀ ਜ਼ਿੰਦਗੀ ਫਿਰ ਸਵਰ ਜਾਏਗੀ। ਸਾਡੀ ਜ਼ਿੰਦਗੀ ਵਿੱਚ ਭਾਈ ਲਾਲੋ ਜੀ ਵਾਂਗ ਸੱਚ ਦੀ ਕਿਰਤ ਹੋਏਗੀ, ਸੱਚੀ ਸੁੱਚੀ ਕਿਰਤ ਹੋਏਗੀ। ਫਿਰ ਜ਼ਿੰਦਗੀ ਵਿੱਚ ਸਦਾ ਹੀ ਆਨੰਦ, ਖੇੜਾ, ਖੁਸ਼ੀਆਂ, ਬਰਕਤਾਂ ਗੁਰੂ ਨੇ ਪਾ ਦੇਣੀਆਂ। ਜਿਵੇਂ ਭਾਈ ਲਾਲੋ ਜੀ ਨੂੰ ਨਵਾਜਿਆ, ਉਵੇਂ ਸਾਨੂੰ ਵੀ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਵਾਜਦੇ ਪਏ ਹਨ।
ਤੇ ਇਸ ਜੋਤ ਨੂੰ ਅਸੀਂ ਪਹਿਚਾਨੀਏ, ਆਪਣੇ ਅੰਦਰ ਸੱਚ ਨੂੰ ਲੈ ਕੇ ਆਈਏ, ਗੁਰਬਾਣੀ ਨੂੰ ਲੈ ਕੇ ਆਈਏ, ਫਿਰ ਸਦਾ ਆਨੰਦ ਬਣ ਜਾਏਗਾ ਜ਼ਿੰਦਗੀ ਦੇ ਵਿੱਚ, ਖੁਸ਼ੀਆਂ ਆ ਜਾਣਗੀਆਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਆਪ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੋ ਆਪ ਜੀ ਅੰਮ੍ਰਿਤ ਵੇਲੇ ਤੋਂ ਲੈ ਕੇ ਹਾਜ਼ਰੀਆਂ ਭਰ ਰਹੇ ਹੋ। ਆਓ ਜੀ, ਸ਼ਲੋਕ ਪੜ੍ਹ ਕੇ ਸਮਾਪਤੀ ਕਰੀਏ ਤੇ ਅਰਦਾਸ ਬੇਨਤੀ ਵਿੱਚ ਸ਼ਾਮਲ ਹੋਈਏ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਕਰਮੀ ਆਪੋ ਆਪਣੀ, ਕੇਨੇ ਡਹਿ ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ।